ਪੱਕੀਆਂ ਦੁਕਾਨਾਂ ਬਣਾ ਕੇ ਦਊਂਗਾ, ਪੱਕੇ ਪੱਕੇ ਸ਼ੈੱਡ ਬਣਾ ਕੇ ਦਊਂਗਾ ਤਾਂ ਕਿ ਅੱਗ ਵਾਲਾ ਝੰਜਟ ਹਮੇਸ਼ਾ ਵਾਸਤੇ ਖਤਮ ਹੋ ਜਾਵੇ।
ਪਟਿਆਲਾ ਦੀ ਛੋਟੀ ਬਾਰਾਂਦਰੀ ਵਿਖੇ ਸੰਡੇ ਮਾਰਕੀਟ 'ਚ ਰੋਜ਼ ਲੱਗਣ ਵਾਲੀ ਕੱਪੜਾ ਮਾਰਕੀਟ 'ਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਉੱਥੇ ਹਫੜਾ ਦਫੜੀ ਮਚ ਗਈ। ਅੱਗ ਲੱਗਣ ਕਾਰਨ ਲੋਕਾਂ ਦਾ ਭਾਰੀ ਇਕੱਠ ਹੋ ਗਿਆ ਅਤੇ ਆਸਮਾਨ ਵਿੱਚ ਧੂੰਆਂ ਧੂੰਆਂ ਹੋ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਮਾਰਕੀਟ 'ਚ ਵੱਖ-ਵੱਖ ਰਾਜਨੀਤਿਕ ਆਗੂਆਂ ਦੇ ਵੱਲੋਂ ਉੱਥੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਅਤੇ ਦੁਕਾਨਦਾਰਾਂ ਨੂੰ ਆਸ਼ਵਾਸਨ ਦਿੱਤਾ ਗਿਆ।
ਤੇ ਉਹਦੇ ਚ ਬਹੁਤ ਝੁੱਗੀਆਂ, ਸੋਲਾਂ ਸਤਾਰਾਂ ਝੁੱਗੀਆਂ ਸੜ ਗਈਆਂ ਜਿਹੜੀਆਂ ਸੀਗੀਆਂ, ਇਹ ਦੁਕਾਨਾਂ ਬਣਾਈਆਂ ਸੀਗੀਆਂ। ਤੇ ਹੱਲ ਇਹੀ ਹੈ ਕਿ ਇੱਕ ਤਾਂ ਫੌਰੀ ਤੌਰ ਤੇ ਸਾਡੀ punjab sarkar ਹੈ, ਇਹਨਾਂ ਨੂੰ ਮਦਦ ਕਰੇ, ਰਾਹਤ ਦੇਵੇ, ਤੇ ਦੂਜਾ ਜੇ ਮੈਨੂੰ ਇਹ ਜ਼ਮੀਨ ਦੇਣ, ਇਹ ਅਲਾਓ ਕਰਨ, ਤਾਂ ਮੈਂ ਇੱਥੇ ਐਮ ਪੀ ਐਲ ਡੀ ਢਾਈ ਕਰੋੜ ਦੀ ਕਿਸ਼ਤ ਆਉਂਦੀ ਹੈ ਛੇ ਮਹੀਨੇ, ਪਹਿਲੀ ਕਿਸ਼ਤ ਚੋਂ ਪੰਜਾਹ ਲੱਗੇ, ਸੱਠ ਲੱਗੇ, ਸੱਤਰ ਲੱਖ ਲੱਗੇ, ਮੈਂ ਪੱਕੀਆਂ ਦੁਕਾਨਾਂ ਬਣਾ ਕੇ ਦਊਂਗਾ, ਪੱਕੇ ਪੱਕੇ ਸ਼ੈੱਡ ਬਣਾ ਕੇ ਦਊਂਗਾ ਤਾਂ ਕਿ ਅੱਗ ਵਾਲਾ ਝੰਜਟ ਹਮੇਸ਼ਾ ਵਾਸਤੇ ਖਤਮ ਹੋ ਜਾਵੇ। ਬਸ਼ਰਤੇ ਕਿ ਮੈਨੂੰ ਕਾਰਪੋਰੇਸ਼ਨ ਰੋਕੇ ਨਾ ਤੇ ਮੈਨੂੰ ਕਹੇ ਹਾਂ ਤੁਸੀਂ ਬਣਾ ਕੇ ਦੇ ਦਿਓ ਗਰੀਬਾਂ ਨੂੰ, ਇਹਨਾਂ ਸਹਾਰਾ ਬਣ ਜਾਵੇ। ਇਹ
ਲੋਕੀ ਮਿਲੇ ਹੋਣਗੇ ਤਾਂ
ਲੋਕੀ ਮਿਲੇ, ਲੋਕਾਂ ਦਾ ਬਹੁਤ ਮਾੜਾ ਹਾਲ ਹੈ ਜੀ। ਲੋਕੀ ਘਬਰਾਏ ਪਏ ਆ, ਅੱਖਾਂ 'ਚ ਆਂਸੂ ਹੈਗੇ, ਕਿਉਂਕਿ ਗਰੀਬ ਹੈ ਵਿਚਾਰੇ, ਸਮਾਨ ਵੀ ਸੜ ਗਿਆ ਤੇ ਤੰਬੂ ਵੀ ਸੜ ਗਿਆ। ਇੰਨੀ ਕਮਾਈ ਹੁੰਦੀ ਨਹੀਂ ਕਿ ਦੁਬਾਰਾ ਜ਼ਿੰਦਗੀ ਦੁਬਾਰਾ ਤੋਰੀ ਖੜੀ ਕੀਤੀ ਜਾ ਸਕੇ। ਫੌਰੀ ਤੌਰ ਤੇ ਸਰਕਾਰ ਦੀ ਮਦਦ, ਬਾਕੀ ਹੋਰ ਸਰਕਾਰ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉਸ ਲਈ ਮਦਦ ਕਰਦੀ ਹੈ, ਹੜ੍ਹਾਂ ਵੇਲੇ ਜਾਂ ਮਤਲਬ ਜਿਹੜੀਆਂ ਸੁਨਾਮੀਆਂ ਆਉਂਦੀਆਂ, ਇਹ ਵੀ ਸੁਨਾਮੀ ਇਹਨਾਂ ਵਾਸਤੇ ਸੁਨਾਮੀ ਹੋ ਆ ਗਈ ਜੀ। ਸੋ ਇਹਨਾਂ ਦੀ ਸਰਕਾਰ ਨੂੰ ਫੌਰੀ ਤੌਰ ਤੇ ਨਾ ਦੋ ਦੋ ਲੱਖ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦੇ ਕੇ ਨਾ ਇਹਦੀ ਮਦਦ ਕਰਨੀ ਤਾਂ ਕਿ ਆਪਣੇ ਸ਼ੈੱਡ ਦੁਬਾਰਾ ਉਸਾਰ ਸਕਣ ਤੇ ਆਪਣਾ ਸਮਾਨ ਪਾ ਸਕਣ।
ਡਾਕਟਰ ਸਾਹਿਬ, ਲੋਕੀ ਕਹਿ ਰਹੇ ਨੇ ਕਿ ਸਿਆਸੀ ਲਾਹਾ ਲੈਣ ਵਾਸਤੇ ਸਾਰੀ ਪਾਰਟੀਆਂ ਵਾਲੇ ਪਹੁੰਚ ਰਹੇ ਨੇ, ਪਰ ਬਾਅਦ ਦੇ ਵਿੱਚ ਕੋਈ ਵੀ ਨਹੀਂ ਪੁੱਛਣ ਆਉਂਦਾਗਾ।
ਹਾਂਜੀ, ਨਹੀਂ ਮੈਂ ਨਹੀਂ ਜੀ, ਮੈਂ ਤਾਂ ਤੁਸੀਂ ਮੈਂ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਪ੍ਰੋਮਿਸ ਕਰਦਾ, ਤੁਸੀਂ ਵਿੱਚ ਪੈ ਜਾਇਓ, ਮੈਨੂੰ ਜ਼ਮੀਨ ਦਾ ਕਹੋ ਵੀ ਹਾਂ ਦੁਕਾਨ ਦੀ ਸ਼ੈੱਡ ਬਣਾ ਕੇ ਦੇ ਦੇ, ਮੈਂ ਤਾਂ ਸ਼ੈੱਡ ਬਣਾ ਕੇ ਦੇ ਸਕਦਾ ਜੀ। ਜ਼ਮੀਨ ਦੀ ਜਿਹੜੀ ਮਨਜ਼ੂਰੀ ਹੈਗੀ ਹੈ ਉਹ ਕਾਰਪੋਰੇਸ਼ਨ ਨੇ ਦੇਣੀ ਹੈਗੀ, ਸ਼ਹਿਰ ਦੇ ਵਿੱਚ ਜ਼ਮੀਨ ਹੈ, ਉਹ ਮੈਨੂੰ ਕਹਿੰਦੇ ਨੇ ਬਣਾ, ਮੈਂ ਬਣਾ ਦੂੰਗਾ। ਮੇਰਾ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਨੂੰ ਫੰਡ ਦਿਓ, ਜੇ ਮੈਂ ਜ਼ਮੀਨ ਰੱਖੇ ਮੈਂ ਦੋ ਦੋ ਮਹੀਨੇ ਸ਼ੈੱਡ ਨਾ ਬਣਾਵਾਂ, ਪਹਿਲੀ ਕਿਸ਼ਤ ਤੋਂ ਬਣਾਉਂਗਾ, ਪਹਿਲੀ ਕਿਸ਼ਤ ਤੋਂ।
ਪਰ ਰੋਜੀ ਰੋਟੀ ਤੋਂ ਤਾਂ ਲੋਕ ਅੱਜ ਵੀ ਵਾ- ਅੱਜ ਹੁਣ ਵਾਂਝੇ ਹੋ ਚੁੱਕੇ ਨੇ ਜੀ ਗੱਲ।
ਉਹ ਤਾਂ ਮੈਂ ਕਹਿੰਦਾ ਫੌਰੀ ਰਾਹਤ ਮਿਲਣੀ ਮਿਲਣੀ ਹੈ। ਉਹ ਤਾਂ ਉਹ ਤਾਂ ਦੋ ਲੱਖ ਦੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਕਿ ਜੇ ਉਹਨਾਂ ਤੋਂ ਰੈੱਡ ਕਰਾਸ ਚੋਂ ਫੰਡ ਉਹ ਚੋਂ ਦੇਣ, ਚਾਹੇ punjab sarkar ਨੂੰ ਬੇਨਤੀ ਕਰਕੇ ਉਹ ਚੋਂ ਉਹਨਾਂ ਨੂੰ ਫੌਰੀ ਰਾਹਤ ਕੱਲ੍ਹ ਨੂੰ ਦਿੱਤੀ ਜਾਵੇ ਤਾਂ ਕਿ ਮੁੜ ਕੇ ਜ਼ਿੰਦਗੀ ਸ਼ੁਰੂ ਕੀਤੀ ਜਾ ਸਕੇ।
ਜੀ।
ਕਿਉਂਕਿ ਚੋਣਾਂ ਦਾ ਵੈਸੇ ਹੀ ਸੰਕਲਪ ਪੈਣੀਆਂ ਹੈਗੀਆਂ, ਉਸ ਵਿੱਚ ਤੁਸੀਂ ਵੀ ਕੁਝ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਜੀ? ਕਾਫੀ ਕਾਫੀ ਨੁਕਸਾਨ ਹੋਇਆ ਲੋਕਾਂ ਦਾ ਔਰ ਤੁਸੀਂ ਵੀ ਪਟਿਆਲੇ ਦੇ ਬਹੁਤ ਪੁਰਾਣੇ ਹੋ।
ਨੁਕਸਾਨ ਤਾਂ ਹੋ ਗਿਆ ਸਾਰੇ, ਸਾਰਾ ਸਾਰਾ ਕੁਝ ਤਬਾਹ ਹੋ ਗਿਆ ਜੀ। ਇੱਕ ਤਾਂ ਸਮਾਨ ਖਰਾਬ ਹੋ ਗਿਆ, ਸਮਾਨ ਤਬਾਹ ਹੋ ਗਿਆ, ਸੜ ਗਿਆ। ਇੱਕ ਸ਼ੈੱਡ ਸੀਗੇ ਉਹ ਵੀ ਸੜ ਗਏ। ਦੁਕਾਨਾਂ ਬਣਾ ਕੇ ਦਊਂਗਾ, ਪੱਕੇ ਪੱਕੇ ਸ਼ੈੱਡ ਬਣਾ ਕੇ ਦਊਂਗਾ ਤਾਂ ਕਿ ਅੱਗ ਵਾਲਾ ਝੰਜਟ ਹਮੇਸ਼ਾ ਵਾਸਤੇ ਖਤਮ ਹੋ ਜਾਵੇ।
ਪਟਿਆਲਾ ਦੀ ਛੋਟੀ ਬਾਰਾਂਦਰੀ ਵਿਖੇ ਸੰਡੇ ਮਾਰਕੀਟ 'ਚ ਰੋਜ਼ ਲੱਗਣ ਵਾਲੀ ਕੱਪੜਾ ਮਾਰਕੀਟ 'ਚ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਕਾਰਨ ਦੁਕਾਨਾਂ ਦਾ ਕਾਫੀ ਨੁਕਸਾਨ ਹੋਇਆ ਅਤੇ ਉੱਥੇ ਹਫੜਾ ਦਫੜੀ ਮਚ ਗਈ। ਅੱਗ ਲੱਗਣ ਕਾਰਨ ਲੋਕਾਂ ਦਾ ਭਾਰੀ ਇਕੱਠ ਹੋ ਗਿਆ ਅਤੇ ਆਸਮਾਨ ਵਿੱਚ ਧੂੰਆਂ ਧੂੰਆਂ ਹੋ ਗਿਆ। ਇਸ ਮੌਕੇ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ ਗਿਆ। ਇਸ ਮੌਕੇ ਮਾਰਕੀਟ 'ਚ ਵੱਖ-ਵੱਖ ਰਾਜਨੀਤਿਕ ਆਗੂਆਂ ਦੇ ਵੱਲੋਂ ਉੱਥੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਅਤੇ ਦੁਕਾਨਦਾਰਾਂ ਨੂੰ ਆਸ਼ਵਾਸਨ ਦਿੱਤਾ ਗਿਆ।
ਤੇ ਉਹਦੇ ਚ ਬਹੁਤ ਝੁੱਗੀਆਂ, ਸੋਲਾਂ ਸਤਾਰਾਂ ਝੁੱਗੀਆਂ ਸੜ ਗਈਆਂ ਜਿਹੜੀਆਂ ਸੀਗੀਆਂ, ਇਹ ਦੁਕਾਨਾਂ ਬਣਾਈਆਂ ਸੀਗੀਆਂ। ਤੇ ਹੱਲ ਇਹੀ ਹੈ ਕਿ ਇੱਕ ਤਾਂ ਫੌਰੀ ਤੌਰ ਤੇ ਸਾਡੀ punjab sarkar ਹੈ, ਇਹਨਾਂ ਨੂੰ ਮਦਦ ਕਰੇ, ਰਾਹਤ ਦੇਵੇ, ਤੇ ਦੂਜਾ ਜੇ ਮੈਨੂੰ ਇਹ ਜ਼ਮੀਨ ਦੇਣ, ਇਹ ਅਲਾਓ ਕਰਨ, ਤਾਂ ਮੈਂ ਇੱਥੇ ਐਮ ਪੀ ਐਲ ਡੀ ਢਾਈ ਕਰੋੜ ਦੀ ਕਿਸ਼ਤ ਆਉਂਦੀ ਹੈ ਛੇ ਮਹੀਨੇ, ਪਹਿਲੀ ਕਿਸ਼ਤ ਚੋਂ ਪੰਜਾਹ ਲੱਗੇ, ਸੱਠ ਲੱਗੇ, ਸੱਤਰ ਲੱਖ ਲੱਗੇ, ਮੈਂ ਪੱਕੀਆਂ ਦੁਕਾਨਾਂ ਬਣਾ ਕੇ ਦਊਂਗਾ, ਪੱਕੇ ਪੱਕੇ ਸ਼ੈੱਡ ਬਣਾ ਕੇ ਦਊਂਗਾ ਤਾਂ ਕਿ ਅੱਗ ਵਾਲਾ ਝੰਜਟ ਹਮੇਸ਼ਾ ਵਾਸਤੇ ਖਤਮ ਹੋ ਜਾਵੇ। ਬਸ਼ਰਤੇ ਕਿ ਮੈਨੂੰ ਕਾਰਪੋਰੇਸ਼ਨ ਰੋਕੇ ਨਾ ਤੇ ਮੈਨੂੰ ਕਹੇ ਹਾਂ ਤੁਸੀਂ ਬਣਾ ਕੇ ਦੇ ਦਿਓ ਗਰੀਬਾਂ ਨੂੰ, ਇਹਨਾਂ ਸਹਾਰਾ ਬਣ ਜਾਵੇ। ਇਹ
ਲੋਕੀ ਮਿਲੇ ਹੋਣਗੇ ਤੁਹਾਨੂੰ।
ਲੋਕੀ ਮਿਲੇ, ਲੋਕਾਂ ਦਾ ਬਹੁਤ ਮਾੜਾ ਹਾਲ ਹੈ ਜੀ, ਲੋਕੀ ਘਬਰਾਏ ਪਏ ਆ, ਅੱਖਾਂ 'ਚ ਆਂਸੂ ਹੈਗੇ, ਕਿਉਂਕਿ ਗਰੀਬ ਹੈ ਵਿਚਾਰੇ, ਸਮਾਨ ਵੀ ਸੜ ਗਿਆ ਤੇ ਤੰਬੂ ਵੀ ਸੜ ਗਿਆ। ਇੰਨੀ ਕਮਾਈ ਹੁੰਦੀ ਨਹੀਂ ਕਿ ਦੁਬਾਰਾ ਜ਼ਿੰਦਗੀ ਦੁਬਾਰਾ ਸਟੋਰੀ ਖੜੀ ਕੀਤੀ ਜਾ ਸਕੇ। ਫੌਰੀ ਤੌਰ ਤੇ ਸਰਕਾਰ ਦੀ ਮਦਦ, ਬਾਕੀ ਹੋਰ ਸਰਕਾਰ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉਸ ਲਈ ਮਦਦ ਕਰਦੀ ਹੈ, ਹੜ੍ਹਾਂ ਵੇਲੇ ਜਾਂ ਮਤਲਬ ਜਿਹੜੀਆਂ ਸੁਨਾਮੀਆਂ ਆਉਂਦੀਆਂ, ਇਹ ਵੀ ਸੁਨਾਮੀ ਇਹਨਾਂ ਵਾਸਤੇ ਸੁਨਾਮੀ ਹੋ ਆ ਗਈ ਜੀ। ਸੋ ਇਹਨਾਂ ਦੀ ਸਰਕਾਰ ਨੂੰ ਫੌਰੀ ਤੌਰ ਤੇ ਨਾ ਦੋ ਦੋ ਲੱਖ ਦੀ ਐਕਸ ਗ੍ਰੇਸ਼ੀਆ ਗ੍ਰਾਂਟ ਦੇ ਕੇ ਨਾ ਇਹਦੀ ਮਦਦ ਕਰਨੀ ਤਾਂ ਕਿ ਆਪਣੇ ਸ਼ੈੱਡ ਦੁਬਾਰਾ ਉਸਾਰ ਸਕਣ ਤੇ ਆਪਣਾ ਸਮਾਨ ਪਾ ਸਕਣ।
ਡਾਕਟਰ ਸਾਹਿਬ, ਲੋਕੀ ਕਹਿ ਰਹੇ ਨੇ ਕਿ ਸਿਆਸੀ ਲਾਹਾ ਲੈਣ ਵਾਸਤੇ ਸਾਰੀ ਪਾਰਟੀਆਂ ਵਾਲੇ ਪਹੁੰਚ ਰਹੇ ਨੇ, ਪਰ ਬਾਅਦ ਦੇ ਵਿੱਚ ਕੋਈ ਵੀ ਨਹੀਂ ਪੁੱਛਣ ਆਉਂਦਾਗਾ।
ਹਾਂਜੀ, ਨਹੀਂ ਮੈਂ ਨਹੀਂ ਜੀ, ਮੈਂ ਤਾਂ ਤੁਸੀਂ ਮੈਂ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਪ੍ਰੋਮਿਸ ਕਰਦਾ, ਤੁਸੀਂ ਵਿੱਚ ਪੈ ਜਾਇਓ, ਮੈਨੂੰ ਜ਼ਮੀਨ ਦਾ ਕਹੋ ਵੀ ਹਾਂ ਦੁਕਾਨ ਦੀ ਸ਼ੈੱਡ ਬਣਾ ਕੇ ਦੇ ਦੇ, ਮੈਂ ਤਾਂ ਸ਼ੈੱਡ ਬਣਾ ਕੇ ਦੇ ਸਕਦਾ ਜੀ। ਜ਼ਮੀਨ ਦੀ ਜਿਹੜੀ ਮਨਜ਼ੂਰੀ ਹੈਗੀ ਹੈ ਉਹ ਕਾਰਪੋਰੇਸ਼ਨ ਨੇ ਦੇਣੀ ਹੈਗੀ, ਸ਼ਹਿਰ ਦੇ ਵਿੱਚ ਜ਼ਮੀਨ ਹੈ, ਉਹ ਮੈਨੂੰ ਕਹਿੰਦੇ ਨੇ ਬਣਾ, ਮੈਂ ਬਣਾ ਦੂੰਗਾ। ਮੇਰਾ ਮੈਂ ਤੁਹਾਨੂੰ ਪ੍ਰੋਮਿਸ ਕਰਦਾ ਕਿ ਮੈਨੂੰ ਫੜ ਲਿਓ, ਜੇ ਮੈਂ ਜ਼ਮੀਨ ਲੱਗੇ ਮੈਂ ਦੋ ਦੋ ਮਹੀਨੇ ਸ਼ੈੱਡ ਨਾ ਬਣਾਵਾਂ, ਪਹਿਲੀ ਕਿਸ਼ਤ ਤੋਂ ਬਣਾਉਂਗਾ, ਪਹਿਲੀ ਕਿਸ਼ਤ ਤੋਂ।
ਪਰ ਰੋਜੀ ਰੋਟੀ ਤੋਂ ਤਾਂ ਲੋਕ ਅੱਜ ਵੀ ਅੱਜ ਹੁਣ ਵਾਂਝੇ ਹੋ ਚੁੱਕੇ ਨੇ ਜੀ ਗੱਲ।
ਉਹ ਤਾਂ ਮੈਂ ਕਹਿੰਦਾ ਫੌਰੀ ਰਾਹਤ ਮਿਲਣੀ ਮਿਲਣੀ ਹੈ। ਉਹ ਤਾਂ ਉਹ ਤਾਂ ਦੋ ਲੱਖ ਦੀ ਮੈਂ ਡੀਸੀ ਸਾਹਿਬ ਨਾਲ ਗੱਲ ਕਰਦਾ ਕਿ ਜੇ ਉਹਨਾਂ ਤੋਂ ਰੈੱਡ ਕਰਾਸ ਚੋਂ ਫੰਡ ਉਹ ਚੋਂ ਦੇਣ, ਚਾਹੇ punjab sarkar ਨੂੰ ਬੇਨਤੀ ਕਰਕੇ ਉਹ ਚੋਂ ਉਹਨਾਂ ਨੂੰ ਫੌਰੀ ਰਾਹਤ ਕੱਲ੍ਹ ਨੂੰ ਦਿੱਤੀ ਜਾਵੇ ਤਾਂ ਕਿ ਮੁੜ ਕੇ ਜ਼ਿੰਦਗੀ ਸ਼ੁਰੂ ਕੀਤੀ ਜਾ ਸਕੇ।
ਜੀ। ਹੂੰ। ਹੂੰ।
ਕਿਉਂਕਿ ਚੋਣਾਂ ਦਾ ਵੈਸੇ ਹੀ ਸੰਕਲਪ ਪੈਣੀਆਂ ਹੈਗੀਆਂ, ਉਸ ਵਿੱਚ ਤੁਸੀਂ ਵੀ ਕੁਝ ਨਹੀਂ ਕਰ ਸਕਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਡਾਕਟਰ ਸਾਹਿਬ, ਕਿਵੇਂ ਵੇਖਦੇ ਹੋ ਜੀ? ਕਾਫੀ ਕਾਫੀ ਨੁਕਸਾਨ ਹੋਇਆ ਲੋਕਾਂ ਦਾ ਔਰ ਤੁਸੀਂ ਵੀ ਪਟਿਆਲੇ ਦੇ ਬਹੁਤ ਪੁਰਾਣੇ ਹੋ।
ਨੁਕਸਾਨ ਤਾਂ ਹੋ ਗਿਆ ਸਾਰੇ, ਸਾਰਾ ਸਾਰਾ ਕੁਝ ਤਬਾਹ ਹੋ ਗਿਆ ਜੀ। ਇੱਕ ਤਾਂ ਸਮਾਨ ਖਰਾਬ ਹੋ ਗਿਆ, ਸਮਾਨ ਤਬਾਹ ਹੋ ਗਿਆ, ਸੜ ਗਿਆ। ਇੱਕ ਸ਼ੈੱਡ ਸੀਗੇ ਉਹ ਵੀ ਸੜ।